ਬੀਤੇ ਦਿਨੀ amritsar ਦੀ ਹੈਰੀਟੇਜ ਸਟਰੀਟ ਉੱਤੇ ਇੱਕ ਵਿਅਕਤੀ ਵੱਲੋਂ ਡਾਕਟਰ bhim rao ambedkar ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਕੋਸ਼ਿਸ਼ ਦੇ ਵਿੱਚ ਇਹ ਵਿਅਕਤੀ ਪੌੜੀ ਲਗਾ ਕੇ ਡਾਕਟਰ bhim rao ambedkar ਦੇ ਬੁੱਤ ਉੱਪਰ ਚੜ੍ਹ ਗਿਆ ਤੇ ਹਥੌੜੇ ਦੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਲੋਕਾਂ ਵੱਲੋਂ ਉਸ ਨੂੰ ਮੌਕੇ ਤੇ ਹੀ ਫੜ ਲਿਆ ਤੇ ਇਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਸਿਆਸੀ ਆਗੂਆਂ ਵੱਲੋਂ ਵੀ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਦੇ ਚਲਦੇ ਹੀ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਸ ਨੂੰ ਮੰਦਭਾਗੀ ਘਟਨਾ ਕਰਾਰ ਦਿੱਤਾ ਹੈ ਤੇ ਇਸ ਘਟਨਾ ਦੀ ਉੱਚ ਪੱਧਰੀ ਜਾਂਚ ਦੀ ਮੰਗ ਵੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਹ ਘਟਨਾ ਇੱਕ ਮਹਾਨ ਸ਼ਖਸੀਅਤ ਦਾ ਅਪਮਾਨ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਡਾਕਟਰ bhim rao ambedkar ਇਸ ਦੇਸ਼ ਦੇ ਇੱਕ ਮਹਾਨ ਆਗੂ ਸੀ ਤੇ ਉਹ ਦੇਸ਼ ਦੇ savidhaan ਦੇ ਨਿਰਮਾਤਾ ਵੀ ਸੀ।
ਕੋਈ ਪਹਿਲੀ ਤਾਂ ਗੱਲ ਹੈ ਕਿ ਏਡੀ ਵੱਡੀ ਮਹਾਨ ਸ਼ਖਸੀਅਤ ਡਾਕਟਰ ਬੀ ਆਰ ambedkar ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਇਸ ਦੇਸ਼ ਨੂੰ ਦੇਣ ਹੈ, savidhaan ਦੇ ਉਹ ਨਿਰਮਾਤਾ, ਉਸ ਸ਼ਖਸੀਅਤ ਨੂੰ 26 ਜਨਵਰੀ ਵਾਲੇ ਦਿਨ ਉਹਨਾਂ ਦੇ ਉੱਤੇ ਜਿਹੜਾ statue ਲੱਗਿਆ, ਉਹਨੂੰ ਦਿਨੇ ਇਸ ਤਰ੍ਹਾਂ ਤੋੜਨ ਦੀ ਜਿਹੜੀ ਵੱਡੀ ਕੋਸ਼ਿਸ਼ ਹੋਈ ਹੈ, ਇੱਕ ਬਹੁਤ ਵੱਡਾ ਮੈਂ ਸਮਝਦਾ ਕਿ ਉਸ ਮਹਾਨ ਸ਼ਖਸੀਅਤ ਦਾ ਅਪਮਾਨ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਗਈ ਹੈ। ਔਰ ਇਹਨੂੰ ਪਾਰਟੀ ਵੱਲੋਂ ਮੈਂ ਕੰਡੈਮ ਵੀ ਕਰਦਾ ਔਰ ਇਹਦੇ ਤੇ ਹਾਈ ਲੈਵਲ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਔਰ ਇਹਦੇ ਪਿੱਛੇ ਸਾਜ਼ਿਸ਼ ਕੀ ਹੈ ਪੰਜਾਬ ਦੇ ਅਮਨ ਤੇ ਸ਼ਾਂਤੀ ਦੇ ਮਾਹੌਲ ਨੂੰ ਲਾਂਬੂ ਲਾਉਣ ਦੀ, ਉਹਦਾ ਵੀ ਪਰਦਾਫਾਸ਼ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਇਸ ਘਟਨਾ ਨੇ ਪੰਜਾਬ ਸਰਕਾਰ ਦੇ ਜਿਹੜੇ ਸਾਰੇ ਪੋਲ ਹੈ ਸਿਕਿਉਰਿਟੀ ਦੇ, ਉਹ ਖੋਲ੍ਹ ਕੇ ਰੱਖ ਦਿੱਤੇ ਕਿ ਘਟਨਾ ਕਿੰਨੇ ਇੰਪੋਰਟੈਂਟ, ਕਿੰਨੇ ਬਿਜ਼ੀ ਏਰੀਆ ਦੇ ਵਿੱਚ ਹੋ ਰਹੀ ਹੈ ਔਰ ਉਸ ਦਿਨ ਤੇ ਹੋ ਰਹੀ ਹੈ ਜਦੋਂ ਥਾਂ ਥਾਂ ਤੇ ਪੁਲਿਸ ਜਿਹੜੀ ਹੈ ਉਹ ਚੌਕਸ ਹੈ। ਇਸ ਚੀਜ਼ ਨੂੰ ਵੀ ਧਿਆਨ ਨਾਲ ਦੇਖਣਾ ਚਾਹੀਦਾ ਹੈ ਕਿ ਇਹ ਇਹੋ ਜਿਹੀ ਘਟਨਾ ਇਹੋ ਜਿਹੀ ਜਗ੍ਹਾ ਤੇ ਹੋਈ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਫਿਕਸ ਹੋਣੀ ਚਾਹੀਦੀ ਹੈ। ਇਸ ਕਰਕੇ ਵੱਡੀ ਗੱਲ ਹੁੰਦੀ ਹੈ ਕਿ ਇਹਦੇ ਪਿੱਛੇ ਸਾਜ਼ਿਸ਼ ਕੀ ਹੈ। ਪੰਜਾਬ ਦੇ ਵਿੱਚ ਪੰਜਾਬ ਦੇ ਅਮਨ ਨੂੰ ਡਿਸਟਰਬ ਕਰਨ ਵਾਸਤੇ ਅਸੀਂ ਬੜੀ ਦੇਰ ਤੋਂ ਕਹਿ ਰਹੇ ਕਿ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ, ਜਿਹੜੀਆਂ ਚਾਹੁੰਦੀਆਂ ਕਿ ਪੰਜਾਬ ਨੂੰ ਤਬਾਹੀ ਦੇ ਰਸਤੇ ਦੇ ਉੱਤੇ ਦੁਬਾਰਾ ਪਾਇਆ ਜਾਵੇ, ਤੇ ਸਰਕਾਰ ਜਿਹੜੀ ਸਾਡੀ ਆ ਉਹ ਸੁੱਤੀ ਪਈ ਹੈ। ਇਸ ਕਰਕੇ ਜੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਫਰੀਦਕੋਟ ਤੋਂ ਆਪਣਾ ਜਿਹੜਾ ਝੰਡਾ ਝੁਲਾਉਣ ਦਾ ਆਪਣੀ ਸੈਰੀਮਨੀ ਸੀ, ਉਹ ਪਟਿਆਲੇ ਆਪ ਸ਼ਿਫਟ ਹੋਣਾ ਪਿਆ, ਤੇ ਇਹਦਾ ਮਤਲਬ ਕਮਜ਼ੋਰੀ ਤਾਂ ਸਰਕਾਰ ਨੇ ਉਸੇ ਦਿਨ ਹੀ ਮੰਨ ਲਈ ਸੀ। ਜੇ ਕੋਈ ਚੈਲੰਜ ਸੀ ਫਰੀਦਕੋਟ 'ਚ, ਤੇ ਉਹ ਚੈਲੰਜ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਆਪ ਐਕਸੈਪਟ ਕਰਨਾ ਚਾਹੀਦਾ ਸੀ। ਇਹ ਕੋਈ ਤਰੀਕਾ ਥੋੜ੍ਹੀ ਹੈ ਕਿ ਜੇ ਉੱਥੇ ਪੁਲਿਸ ਨੇ ਕਹਿ ਦਿੱਤਾ ਵੀ ਉੱਥੇ ਖਤਰਾ ਆ, ਉੱਥੇ ਕੋਈ ਝੰਡੇ ਲੱਗ ਗਏ ਖਾਲਿਸਤਾਨ ਦੇ ਜਾਂ ਹੋਰ ਹੋ ਗਿਆ, ਤੇ ਤੁਸੀਂ ਮੈਦਾਨ ਹੀ ਛੱਡ ਜਾਓ।
ਇਹ ਕੀ ਇਹ ਜੇ ਮੁੱਖ ਮੰਤਰੀ ਡਰ ਗਿਆ ਉੱਥੇ ਜਾਣ ਤੋਂ, ਵੈਨਿਊ ਹੀ ਚੇਂਜ ਹੋ ਗਿਆ ਕਿ ਉੱਥੇ ਮੁੱਖ ਮੰਤਰੀ ਨਹੀਂ ਜਾਏਗਾ, ਉੱਥੇ ਕੋਈ ਹੋਰ ਝੰਡਾ ਚਲਾਉਣ ਜਾਏਗਾ, ਤੇ ਤੁਸੀਂ ਆਪਣੇ ਆਪ ਹੀ ਹਾਰ ਇਹਨਾਂ ਜਿਹੜੀਆਂ ਫੋਰਸ ਦੇ ਸਾਹਮਣੇ ਮੰਨ ਲਈ ਆਪਣੀ। ਇਸ ਕਰਕੇ ਪਹਿਲਾਂ ਤਾਂ ਇਹ ਵੀ ਦੱਸਣਾ ਚਾਹੀਦਾ ਕਿ ਜੇ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਸੀ ਤਾਂ ਕਿਉਂ ਚੇਂਜ ਕੀਤਾ ਗਿਆ। ਜੇ ਮੁੱਖ ਮੰਤਰੀ ਸਾਹਿਬ ਚੁਣੌਤੀ ਨਹੀਂ ਪ੍ਰਵਾਨ ਕਰਦੇ ਤੇ ਤੁਸੀਂ ਸੰਵਿਧਾਨਕ ਤੌਰ ਤੇ ਸਰਕਾਰ ਚਲਾਉਣ ਦੇ ਹੱਕਦਾਰ ਹੀ ਨਹੀਂ। ਕਿੱਡੀ ਮਾੜੀ ਗੱਲ ਹੈ ਕਿ ਤੁਸੀਂ ਚੁਣੌਤੀ ਸਵੀਕਾਰ ਕਰਨ ਦੀ ਬਜਾਏ ਜਦੋਂ ਆਪ ਤੁਸੀਂ ਭੱਜ ਗਏ ਉੱਥੋਂ ਮੈਦਾਨ ਚੋਂ, ਤੇ ਫਿਰ ਇਹੋ ਜਿਹੀਆਂ ਘਟਨਾਵਾਂ ਦੂਜੀ ਥਾਵਾਂ ਤੇ ਕਿਵੇਂ ਰੋਕੋਗੇ? ਇਸ ਕਰਕੇ ਬੜੀ ਮਾਯੂਸੀ ਵਾਲੀ ਗੱਲ ਹੈ, ਸਰਕਾਰ ਨੂੰ ਜਾਗਣਾ ਚਾਹੀਦਾ, ਇਹਦੇ ਤੇ ਨੈਤਿਕ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਇਹਨਾਂ ਘਟਨਾਵਾਂ ਦੀ। ਬਹੁਤ ਲੋਕੀ ਇਸ ਘਟਨਾ ਕਰਕੇ, ਬਾਕੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਉਹਦੇ ਕਰਕੇ ਮਾਯੂਸੀ ਦੇ ਵਿੱਚ ਨੇ, ਸਹਿਮ ਦੇ ਵਿੱਚ ਨੇ।
Bureau report, Jagbani TV.